ਮਿੱਤਰੋ, 4 ਕਿੱਲੇ ਬੀ ਹੈ, 4 ਕਿੱਲਿਆਂ ਦਾ ਪਟਾ ਸੁਪਰ ਸੀਡਰ ਨਾਲ ਬਿਜਾ ਰਹੇ ਆ। 50 ਕਿਲੋ ਪਾਵਾਂਗੇ ਬੀ ਤੇ ਤਿੰਨ ਵੈਰਾਈਟੀਆਂ ਮਿਕਸ ਕਰ ਰਹੇ ਆ। 826 ਜਿਹੜੀ ਕਿ ਮੇਜਰ ਜ਼ਿਆਦਾ ਬੀ ਰੱਖਾਂਗੇ, ਜ਼ਿਆਦਾ ਕੁਆਂਟੀਟੀ ਦੇ ਵਿੱਚ ਰੱਖਾਂਗੇ। ਉਸ ਤੋਂ ਬਾਅਦ 872 ਜਿਹੜਾ ਕਿ 60 ਕਿਲੋ ਰੱਖਾਂਗੇ ਤੇ ਉਸ ਤੋਂ ਬਾਅਦ 40 ਕਿਲੋ ਰੱਖਾਂਗੇ 3385, ਜਿਹੜੀ ਕਿ ਬਾਇਓਸੀਡ ਦੀ ਗੁਰੂ ਆ। ਬਾਇਓਸੀਡ ਦੀ ਗੁਰੂ 6-7 ਕਨਾਲਾਂ ਕੱਲੀ ਵੀ ਬੀਜਾਂਗੇ, ਪਰ 4 ਕਿੱਲਿਆਂ ਦਾ ਪਟਾ ਮਿਕਸ ਕਰਕੇ ਬੀਜਾਂਗੇ 872, 826 ਤੇ ਬਾਇਓਸੀਡ ਦੀ ਗੁਰੂ ਯਾਨੀ HD 3385, 4 ਕਿੱਲਿਆਂ ਦਾ ਪਟਾ ਸੁਪਰ ਸੀਡਰ ਦੇ ਨਾਲ। ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੀਆਂ-ਕਿਹੜੀਆਂ ਵੈਰਾਈਟੀਆਂ ਤੁਸੀਂ ਮਿਕਸ ਕਰਕੇ ਬੀਜ ਰਹੇ ਹੋ ਆਹ ਵਾਲੇ ਸੀਜ਼ਨ ਦੇ ਵਿੱਚ। ਬੀਜ ਦੀ ਟਰੀਟਮੈਂਟ ਜਿਹੜੀ ਆਹ ਵਾਲੇ ਪ੍ਰੇਰਕ ਨਾਲ ਕਰਾਂਗੇ, ਉਸ ਤੋਂ ਅੱਧੇ ਘੰਟੇ ਬਾਅਦ ਰੈਕਸਲ ਈਜ਼ੀ ਨਾਲ ਕਰਾਂਗੇ। ਇਹਦੀ ਡੋਜ਼ ਆ ਜਿਹੜੀ ਮੈਂ ਉੱਤੇ ਲਿਖ ਦੂੰਗਾ ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀਆਂ ਵੈਰਾਈਟੀਆਂ ਜਿਹੜੀਆਂ ਤੁਸੀਂ ਰਲਾ ਕੇ ਬੀਜ ਰਹੇ ਹੋ।